ਜ਼ਿਲ੍ਹਾ ਫਿਰੋਜ਼ਪੁਰ ਵਿੱਚ ਲਗਾਤਾਰ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਪਈਆਂ, ਜਿਸ ਨੂੰ ਲੈ ਕੇ ਆਮ ਲੋਕ ਜਿਹੜਾ ਉਹ ਕਾਫੀ ਪਰੇਸ਼ਾਨ ਦਿਖਾਈ ਦੇ ਰਿਹਾ, ਕਿਉਂਕਿ ਲਗਾਤਾਰ ਇਹ ਜਿਹੜੀਆਂ ਖੋਹ ਦੀ ਵਾਰਦਾਤਾਂ ਹੋਣ ਤੇ ਚਾਹੇ ਚੋਰੀ ਦੀਆਂ ਵਾਰਦਾਤਾਂ ਹੋਣ, ਉਹ ਵਧੀਆਂ ਜਾ ਰਹੀਆਂ। ਭਾਵੇਂ ਸਾਰੇ ਮਾਮਲੇ CCTV ਵਿੱਚ ਕੈਦ ਵੀ ਹੋ ਰਹੇ ਨੇ, ਲੇਕਿਨ ਉਸ ਤੋਂ ਬਾਅਦ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਵੀ ਉਹ ਕੋਈ ਐਕਸ਼ਨ ਲੈਂਦਾ ਦਿਖਾਈ ਨਹੀਂ ਦੇ ਰਿਹਾ। ਭਾਵੇਂ ਕਾਰਵਾਈ ਦੇ ਨਾਮ ਤੇ ਇੱਕ FIR ਜ਼ਰੂਰ ਲਾਂਚ ਹੁੰਦੀ ਹੈ, ਲੇਕਿਨ ਜਿਨ੍ਹਾਂ ਦਾ ਕੋਈ ਸਮਾਨ ਚੋਰੀ ਹੁੰਦਾ ਉਹਨਾਂ ਨੂੰ ਉਹ ਜਿਹੜਾ ਨਹੀਂ ਦਵਾਇਆ ਜਾਂਦਾ, ਜਿਸ ਕਰਕੇ ਲੋਕਾਂ ਵਿੱਚ ਕਾਫੀ ਮਾਯੂਸੀ ਹੈ। ਰਾਤ ਵੀ ਇੱਕ ਦੇਰ ਰਾਤ ਜਿਹੜੇ ਆ ਦੋ ਜਿਹੜੇ ਮੋਟਰਸਾਈਕਲ ਸਵਾਰ ਲੋਕ ਆਏ ਨੇ, ਮੋਟਰਸਾਈਕਲ ਤੋਂ ਇੱਕ ਸ਼ਖਸ ਉਤਰਿਆ ਤੇ ਇੱਕ ਬਾਹਰ ਖੜੀ ਹਾਂਡਾ ਸਿਟੀ ਗੱਡੀ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਉਹਨੇ ਹਾਂਡਾ ਸਿਟੀ ਗੱਡੀ ਦੇ ਵਿੱਚ ਬੈਠ ਕੇ ਤੇ ਉਹਨੂੰ ਜਿਹੜਾ ਇੱਥੋਂ ਲੈ ਕੇ ਜਾਂਦੇ ਸਾਫ਼ ਤੌਰ ਤੇ CCTV 'ਚ ਦਿਖਾਈ ਦੇ ਰਿਹਾ। ਤੇ ਪੀੜਿਤ ਪਰਿਵਾਰ ਸਾਡੇ ਨਾਲ ਮੌਜੂਦ ਹੈ। ਉਹ ਵਿਚਾਰਾ ਬੜੀ ਮੁਸ਼ਕਲ ਦੇ ਨਾਲ ਭਾਵੇਂ ਇਹ ਗੱਡੀਆਂ ਦੇ ਜਿਹੜੇ ਲੈਂਦੇ ਨੇ, ਆਪਣੇ ਪੈਸੇ ਖਰਚ ਕਰਦੇ ਨੇ, ਲੇਕਿਨ ਜਿਹੜੇ ਚੋਰ ਹੁੰਦੇ ਨੇ ਇੱਕ ਮਿੰਟ ਵੀ ਵਿੱਚ ਜਿਹੜਾ ਆਪਣਾ ਹੱਥ ਜਿਹੜਾ ਸਾਫ਼ ਕਰਕੇ ਤੇ ਉਹਨਾਂ ਨੂੰ ਜਿਹੜਾ ਨੁਕਸਾਨ ਪਹੁੰਚਾ ਕੇ ਚਲੇ ਜਾਂਦੇ ਨੇ। ਲੇਕਿਨ ਪੁਲਿਸ ਕਾਰਵਾਈ ਦਾ ਦਾਅਵਾ ਜ਼ਰੂਰ ਕਰਦੀ ਹੈ, ਲੇਕਿਨ ਕਾਰਵਾਈ ਹੁੰਦੀ ਦਿਖਾਈ ਨਹੀਂ ਦਿੰਦੀ, ਜਿਸ ਕਰਕੇ ਮਲਾਲ ਜਿਹੜਾ ਤੇ ਪੀੜਿਤ ਪਰਿਵਾਰ ਨੂੰ ਹਮੇਸ਼ਾ ਰਹਿੰਦਾ। ਭੈਣ ਜੀ ਨਮਸਕਾਰ ਜੀ। ਭੈਣ ਜੀ, ਕੀ ਹੋਇਆ ਮਾਮਲਾ ਜਿਹੜਾ ਸਾਰਾ ਜੀ?
ये जी सुबह 2, 2:15 बजे लेके गए हैं गाड़ी उठा के। दो बंदे आए थे उस पे बाइक पे और 5 मिनट के अंदर अंदर गाड़ी लेके चले गए।
आपको कैसे पता चला?
ये हमने CCTV सुबह हमने देखा तो बेटे का फोन आया, पटियाला टोल कटा था उसका गाड़ी का। तो उसने बेटे ने पूछा कि भी आप जैसे कि मम्मी किसी को गाड़ी दी है? तो हमने बोला नहीं, हमने किसी को नहीं दी।
मैसेज आया होगा।
हाँ जी, तो हमने कहा कि वो कहता मम्मी बाहर देखो गाड़ी है या नहीं। हमने बाहर आके देखा तो गाड़ी नहीं थी। हमने फिर बराबर वालों के इनके CCTV कैमरे में चेक किया तो गाड़ी हमारी 2:15 बजे दो बंदे उठा रहे थे। वो 2 बजे 5 मिनट में गाड़ी लेके चले गए।
CCTV में क्या देखा मैम?
मैम दो सर दो बंदे थे, बाइक पर आए थे और एक बंदा बाइक पे से उतरा, उसने गाड़ी का दरवाजा खोलने की कोशिश की, ड्राइविंग सीट वाला वो नहीं खुला। फिर उसने दूसरी तरफ से खोला, वो दूसरी तरफ से खुल गया। फिर वो अंदर बैठा, उसने फिर ड्राइविंग सीट का दरवाजा गेट खोला, फिर वो ड्राइविंग सीट पे आके बैठा, फिर उसने ड्राइविंग शुरू की और पीछे से एक बंदे ने धक्का मारा गाड़ी को और वो 5 मिनट के अंदर गाड़ी लेके चला गया। और Honda city.
कौन सी गाड़ी थी मैम? Ma'am, प्रशासन को कंप्लेंट की, पुलिस प्रशासन?
हाँ जी, हाँ जी, प्रशासन को कंप्लेन की हुई है, लेकिन देखो आगे क्या होता है क्या नहीं होता।
हालात कैसे बनते जा रहे हैं मैम?
बहुत ज़्यादा बुरे हैं आजकल फिरोजपुर के हालात तो इतने बुरे हैं ना, बस कुछ कह नहीं सकते।
अब कैसे आपके मन में भी आपको लगता है भी ये गाड़ी आपको वापस मिल पाएगी?
मिलनी चाहिए। देखो अगर प्रशासन के अंदर वो इतनी है तो उनको कोशिश करनी चाहिए कि भाई जिनकी चीजें गुम होती है उनको मिलनी भी चाहिए।
नहीं।
ये कौन सा बाजार है मैम?
ऐसे तो चोरों को बढ़ावा ही मिलता है, अगर नहीं प्रशासन कुछ करता तो फिर उनको ज़्यादा बढ़ावा मिलता है।
कौन सा बाजार है मैम?
ये बाजार नंबर 5।
ਦੇਖੋ, ਬਾਜ਼ਾਰ ਨੰਬਰ 5 ਦੀ ਆ ਵੀ ਜਿੱਥੇ ਤੁਸੀਂ ਦੇਖਿਆ ਮਹਿਲਾ ਵੀ ਕਾਫੀ ਜਿਹੜੀ ਪਰੇਸ਼ਾਨ ਦਿਖਾਈ ਦਿੱਤੀ, ਕਿਉਂਕਿ ਅੱਜ ਤੁਹਾਨੂੰ ਜਗ੍ਹਾ ਤੇ ਅਸੀਂ ਦਿਖਾਉਂਦੇ ਹਾਂ, ਅਸੀਂ ਇੱਥੇ ਜਿਹੜੀ ਆ ਉਹਨਾਂ ਦੀ ਗੱਡੀ ਜਿਹੜੀ ਹਾਂਡਾ ਸਿਟੀ ਆ ਉਹ ਰਾਤ ਨੂੰ ਖੜੀ ਸੀ। CCTV ਕੈਮਰੇ ਦੇ ਵਿੱਚ ਵੀ ਸਾਰੀ ਘਟਨਾ ਭਾਵੇਂ ਕੈਦ ਹੋ ਗਈ ਆ, ਲੇਕਿਨ ਉਹ ਪਰਿਵਾਰ ਦਾ ਜਿਹੜਾ ਕਹਿਣਾ ਵੀ ਹੁਣ ਪੁਲਿਸ ਜਿਹੜੀ ਆ ਸਖਤੀ ਦੇ ਨਾਲ ਕਾਰਵਾਈ ਕਰੇ ਤਾਂ ਜੋ ਇਹਨਾਂ ਚੋਰਾਂ ਦੇ ਉੱਤੇ ਜਿਹੜੀ ਲਗਾਮ ਲੱਗ ਸਕੇ ਤੇ ਇਹਨਾਂ ਨੂੰ ਜਿਹੜੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਨੇ ਉਹ ਇਹਨਾਂ ਨੂੰ ਵਾਪਸ ਵੀ ਦਵਾਈਆਂ ਜਾਣ, ਕਿਉਂਕਿ ਬੜੀ ਮਿਹਨਤ ਮੁਸ਼ੱਕਤ ਦੇ ਨਾਲ ਹਰ ਪਰਿਵਾਰ ਜਿਹੜਾ ਕੋਈ ਸਮਾਨ ਖਰੀਦਦਾ, ਲੇਕਿਨ ਚੋਰ ਜਿਹੜਾ ਇੱਕ ਮਿੰਟ 'ਚ ਹੀ ਆਪਣਾ ਹੱਥ ਜਿਹੜਾ ਸਾਫ਼ ਕਰ ਦਿੰਦੇ, ਜਿਸ ਕਰਕੇ ਕਾਫੀ ਪਰੇਸ਼ਾਨ ਜਿਹੜੇ ਆ ਇਹ ਲੋਕ ਦਿਖਾਈ ਦੇ ਰਹੇ ਨੇ। 5 ਨੰਬਰ ਕੈਂਟ ਇਲਾਕੇ ਦੀ ਇਹ ਜਿਹੜੀ ਘਟਨਾ ਵਾਪਰੀ ਹੈ, CCTV ਵਿੱਚ ਸਾਫ਼ ਤੌਰ ਤੇ ਜ਼ਾਹਿਰ ਹੋ ਰਿਹਾ ਵੀ ਦੋ ਸ਼ਖਸ ਜਿਹੜੇ ਆਏ ਨੇ, ਇੱਕ ਸ਼ਖਸ ਉਤਰਿਆ ਤੇ ਕਾਰ ਦੀ ਜਿਹੜੀ ਆ ਦੂਸਰੀ ਸੀਟ ਜਿਹੜੀ ਖੋਲ ਕੇ ਆ ਵੀ ਉਹਨਾਂ ਨੇ ਖੋਲ ਕੇ ਤੇ ਉਹ ਅੰਦਰ ਬੈਠਾ ਤੇ ਜਦੋਂ ਅੰਦਰ ਬੈਠ ਕੇ ਤੇ ਆਪਣੀ ਗੱਡੀ ਨੂੰ ਜਿਹੜਾ ਉਹ ਲਿਜਾਂਦਾ ਸਾਫ਼ ਤੌਰ ਤੇ CCTV 'ਤੇ ਦਿਖਾਈ ਦਿੱਤਾ। ਇਹਨਾਂ ਨੂੰ ਉਦੋਂ ਜਾਣਕਾਰੀ ਸਾਰੀ ਪ੍ਰਾਪਤ ਹੁੰਦੀ ਆ ਜਦੋਂ ਪਟਿਆਲੇ ਦੇ ਕੋਲ ਜਿਹੜਾ ਇੱਕ ਟੋਲ ਤੇ ਹੈਗਾ ਵੀ ਉਹ ਜਿਹੜੀ ਆ ਵੀ ਟੋਲ ਕੱਟਿਆ ਜਾਂਦਾ ਤੇ ਉਸ ਤੋਂ ਬਾਅਦ ਇਹਨਾਂ ਦੇ ਬੇਟੇ ਨੂੰ ਇੱਕ ਮੈਸੇਜ ਆਉਂਦਾ ਵੀ ਤੁਹਾਡੀ ਗੱਡੀ ਦਾ ਜਿਹੜਾ ਉਹ ਟੋਲ ਕੱਟਿਆ ਗਿਆ, ਤੇ ਜਿਸ ਤੋਂ ਇਹਨਾਂ ਨੂੰ ਪਤਾ ਚੱਲਦਾ ਵੀ ਜਦੋਂ ਬਾਹਰ ਆ ਕੇ ਦੇਖਿਆ ਤੇ ਬਾਹਰ ਜਿਹੜੀ ਗੱਡੀ ਉਹ ਬਾਹਰ ਨਹੀਂ ਖੜੀ ਸੀ, ਜਿਸ ਕਰਕੇ ਕਾਫੀ ਪਰੇਸ਼ਾਨੀ ਦਾ ਜਿਹੜਾ ਇਹ ਪਰਿਵਾਰ ਜਿਹੜਾ ਜੂਝਦਾ ਦਿਖਾਈ ਦੇ ਰਿਹਾ। ਤੇ ਅਸੀਂ ਵੀ ਅਪੀਲ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤੀ ਦੇ ਨਾਲ ਕੰਮ ਕਰਕੇ ਇਹ ਚੋਰਾਂ ਤੇ ਲਗਾਮ ਲਗਾਈ ਜਾਵੇ ਤਾਂ ਜੋ ਆਮ ਲੋਕ ਜਿਹੜਾ ਉਹ ਘਰਾਂ ਚੋਂ ਬਾਹਰ ਨਿਕਲਣਾ ਤੇ ਘਰ ਦੇ ਅੰਦਰ ਜਿਹੜਾ ਵੀ ਆਪਣੇ ਮਹਿਫੂਜ਼ ਦੇ ਨਾਲ ਰਹਿ ਸਕੇ ਤੇ ਇਹਨਾਂ ਦੀ ਜਿਹੜਾ ਸਮਾਨ ਜਿਹੜਾ ਉਹ ਖੜਾ ਜਿਹੜਾ ਉਹਨੂੰ ਕੋਈ ਨੁਕਸਾਨ ਨਾ ਪਹੁੰਚੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।